ਪਹੁੰਚਿਆ, ਜਿਹੜਾ ਇਨਸਾਫ ਦੀ ਮੰਗ ਨੂੰ ਲੈ ਕੇ ਪਹੁੰਚਿਆ। ਜਾਣਦੇ ਹਾਂ ਕੀ ਗੱਲਬਾਤ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਸੰਖਿਆ ਦੇ ਵਿੱਚ ਇੱਕ ਮਹਿਲਾ ਦੇ ਨਾਲ ਲੋਕ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ ਕੀ ਮਾਮਲਾ। ਮੈਡਮ, ਕੀ ਮਾਮਲਾ ਜੀ, ਕੀ ਗੱਲਬਾਤ ਹੋਈ ਹੈ?
ਇਹ ਸ਼ਾਦੀ ਤੋਂ 2-4 ਦਿਨ ਤੋਂ ਪਹਿਲਾਂ ਹੀ ਮੈਨੂੰ ਮਾਰਨਾ ਸ਼ੁਰੂ ਕਰਤਾ ਸੀਗਾ ਇਹਨਾਂ ਨੇ। ਮਾਰਪੀਟ ਸ਼ੁਰੂ ਕਰਤੀ ਸੀ।
ਨਹੀਂ, ਸ਼ਾਦੀ ਤੋਂ 2-4 ਦਿਨ ਪਹਿਲੇ?
2-4 ਦਿਨ ਬਾਅਦ ਮਾਰਨਾ ਸ਼ੁਰੂ ਕਰਤਾ ਸੀਗਾ। ਦਾਜ ਦਹੇਜ ਦੀ ਮੰਗ ਰੱਖਦੇ ਸੀਗੇ ਤੇ ਮੇਰੇ ਸਹੁਰੇ ਨੇ ਮੇਰੇ ਨਾਲ ਜ਼ੋਰ ਜ਼ਬਰਦਸਤੀ ਵੀ ਕੀਤੀ ਹੈ।
ਤੇ ਮੈਡਮ, ਜਿਹੜੇ ਤੁਹਾਡੀ ਮੈਰਿਜ ਹੋਈ ਹੈ, ਇਹ ਤੁਹਾਡੀ ਲਵ ਮੈਰਿਜ ਸੀ, arrange marriage?
ਹਾਂਜੀ, Arrange marriage ਸੀ ਜੀ।
Arrange marriage ਸੀ।
ਹਾਂਜੀ,
ਤੇ ਜਦੋਂ ਪਰਿਵਾਰ ਦੇ ਸਹਿਮਤੀ ਦੇ ਨਾਲ ਮੈਰਿਜ ਹੋਈ ਹੈ ਤੇ ਉਦੋਂ ਤੁਸੀਂ ਜਾਂਚ ਪੜਤਾਲ ਨਹੀਂ ਕੀਤੀ ਕਿ?
ਕੀਤੀ ਸੀਗੀ ਤਾਂ ਇੱਦਾਂ ਕੁਛ ਨਹੀਂ ਆਇਆ। ਬਾਅਦ 'ਚ ਇਹਨਾਂ ਨੇ ਆਪਣੇ ਅਸਲੀ ਰੰਗ ਦਿਖਾਣੇ ਸ਼ੁਰੂ ਕਰਤੇ।
ਤੇ ਕਦੋਂ ਤੋਂ ਮੈਡਮ ਇਹ ਕਿੰਨਾ ਸਮਾਂ ਪਿਆ ਸੀ ਤੁਹਾਡੇ ਵਿਆਹ ਦੇ ਵਿੱਚ ਤੇ ਮੈਂ ਜਿਹੜੇ ਮੰਗਣੀ ਵਗੈਰਾ ਹੋਈ ਸੀ?
2 ਮਹੀਨੇ।
2 ਮਹੀਨੇ।
ਹਾਂਜੀ,
ਤੇ 2 ਮਹੀਨਿਆਂ ਦੇ ਵਿੱਚ ਇਹਨੇ ਕੋਈ ਡਿਮਾਂਡ ਵਗੈਰਾ ਨਹੀਂ ਕੀਤੀ?
2 ਮਹੀਨੇ ਵਿੱਚ ਤਾਂ ਠੀਕ ਰਹੇ ਸੀਗੇ। ਉਸ ਤੋਂ ਬਾਅਦ ਸ਼ਾਦੀ ਦੇ ਤੀਜੇ ਦਿਨ ਇਹਨਾਂ ਨੇ ਡਿਮਾਂਡ ਕਰਨੀ ਸ਼ੁਰੂ ਕਰਤੀ ਸੀਗੀ ਦਾਜ ਦਹੇਜ ਦੀ, ਹਰ ਦਿਨ ਤਿਉਹਾਰ 'ਤੇ ਵੀ ਮੰਗਣਾ ਸ਼ੁਰੂ ਕਰਤਾ ਸੀ।
ਤੇ ਅੱਗੇ ਜਦੋਂ ਤੁਸੀਂ ਮੈਰਿਜ ਦੇ ਵਿੱਚ ਜਦੋਂ ਹੋਟਲ ਵਗੈਰਾ ਦੇ ਵਿੱਚ ਕੀਤੀ ਹੋਏਗੀ ਜਾਂ ਕਿਸੇ ਵੀ ਰੈਸਟੋਰੈਂਟ 'ਚ ਕੀਤੀ ਹੋਏਗੀ, ਤੇ ਉਦੋਂ ਕੋਈ ਗੱਲਬਾਤ ਹੋਈ ਸੀਗੀ ਕੋਈ?
ਹਾਂਜੀ, ਉਦੋਂ
ਤੀਜੇ ਦਿਨ ਹੀ ਗਨ ਦਿਖਾਣੀ ਸ਼ੁਰੂ ਕਰਤੀ ਸੀ ਬੇਟੀ ਨੂੰ
ਨਹੀਂ, ਉਸ ਵੇਲੇ ਜੀ ਇਹਨਾਂ ਨੇ
ਮੈਡਮ, ਗਨ ਦਿਖਾਣੀ ਸ਼ੁਰੂ ਕਰਤੇ?
ਗਨ। ਹਾਂ, ਰਿਵਾਲਵਰ, ਲਾਇਸੈਂਸ ਰਿਵਾਲਵਰ ਕੋਲ
ਹਾਂਜੀ, ਇਹਨਾਂ ਕੋਲ ਲਾਇਸੈਂਸ ਰਿਵੋਲਵਰ ਹੈ, ਜਿਸ ਜੋ ਹੈ ਹਮੇਸ਼ਾ ਉਹਦੀ ਗਨ ਦੇ ਨੋਕ 'ਤੇ ਹੀ ਮੈਨੂੰ ਧਮਕੀਆਂ ਦਿੰਦੇ ਸੀਗੇ ਔਰ ਇਹਨੇ ਬਹੁਤ ਵਾਰੀ ਸ਼ੂਟ ਵੀ ਕੀਤੀ ਹੈ ਘਰ ਵੀ ਬਾਹਰ ਜਾ ਕੇ। ਔਰ ਇਹ ਗੱਲ ਮੈਂ ਆਪਣੇ ਸੱਸ ਸਹੁਰੇ ਨੂੰ ਦੱਸੀ ਤੇ ਉਹਦੇ ਨਾਲ ਹੀ ਸਾਥ ਦਿੰਦੇ ਸੀਗੇ।
ਮੈਡਮ, ਹਸਬੈਂਡ ਦਾ ਨਾਮ ਕੀ ਤੁਹਾਡੇ ਜੀ?
ਜੀ, ਆਯੂਸ਼ ਮਹਿਤਾ।
ਕੀ ਕੰਮ ਕੀ ਕਰਦੇ ਜੀ?
ਜੀ, ਉਹਨਾਂ ਦੀ ਕਿਡਸ ਵੀਅਰ ਦੀ ਸ਼ੋਪ ਹੈ।
ਕੀ ਨਾਮ ਹੈ ਸ਼ੋਪ ਦਾ?
ਜਾਨੂ ਕਲੈਕਸ਼ਨ।
ਨਹੀਂ ਮੈਡਮ, ਜਦੋਂ ਗਨ ਵਗੈਰਾ ਦਿਖਾਉਂਦੇ ਸੀ, ਗਨ ਵਗੈਰਾ ਵੀ ਦਿਖਾਉਂਦੇ ਸੀਗੇ, ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਗਿਆ ਕਿ ਆਪਣੇ ਪਰਿਵਾਰਿਕ ਸਦੱਸਿਆ ਨਾਲ ਕਦੀ, ਚਲੋ ਸੱਸ ਸਹੁਰੇ ਨਾਲ ਗੱਲ ਕੀਤੀ, ਕਦੀ ਆਪਣੇ ਫਾਦਰ ਮਦਰ ਨਾਲ ਗੱਲ ਕੀਤੀ ਸੀਗੀ ਕਿ ਇੱਦਾਂ ਮੈਨੂੰ ਟੌਰਚਰ
ਉਹਨਾਂ ਦਾ ਸਾਈਡ ਬਿਜ਼ਨਸ ਵੀ ਹੈ।
ਨਹੀਂ, ਮੈਂ ਪਹਿਲਾਂ ਨਹੀਂ ਕੀਤੀ।
ਕਰਦੇ?
ਜਿਹਨੇ ਇੰਨੀ ਮੇਰੀ ਸ਼ਾਨੋ ਸ਼ੌਕਤ ਨਾਲ ਸ਼ਾਦੀ ਕੀਤੀ ਹੈ ਨਾ, ਪੈਸਾ ਲਗਾ ਕੇ, ਲੋਕਾਂ ਤੋਂ ਮੰਗ ਕੇ, ਕਰਜ਼ਾ ਇੰਨਾ ਚੜ੍ਹਿਆ ਹੋਇਆ ਸੀ, ਬੰਦਾ ਸ਼ਾਦੀ ਦੇ ਸ਼ੁਰੂ ਸ਼ੁਰੂ 'ਚ ਕਿਵੇਂ ਦੱਸੂਗਾ ਆਪਣੇ ਮਾਪਿਆਂ ਨੂੰ ਇਹ ਗੱਲਾਂ?
ਤੇ ਕਿੰਨਾ ਸਮੇਂ ਤੁਹਾਡੇ ਵਿਆਹ ਤੋਂ ਬਾਅਦ ਇਹ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ?
ਸ਼ਾਦੀ ਦੇ ਤੀਜੇ ਦਿਨ ਤੋਂ ਸ਼ੁਰੂ ਹੋ ਗਈ ਸੀ।
ਤੇ ਹੁਣ ਤੁਹਾਡੀ ਮੈਰਿਜ ਨੂੰ ਕਿੰਨਾ ਸਮੇਂ ਹੋਇਆ ਸੀ?
3 ਮਹੀਨੇ ਹੋਏ ਸੀ ਜੀ।
3 ਮਹੀਨੇ ਹੋਏ।
ਹਾਂਜੀ।
3 ਮਹੀਨੇ ਬਾਅਦ ਹੀ ਜਿਹੜਾ ਕੀ ਇਹ ਵੈਪਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਇਸ ਦਾ ਕੋਈ ਐਵੀਡੈਂਸ ਹੈ ਤੁਹਾਡੇ ਕੋਲ ਕਿ ਵੈਪਨ ਵਗੈਰਾ ਦਿਖਾਉਂਦੇ,
ਹਾਂਜੀ, ਮੇਰੇ ਕੋਲ ਐਵੀਡੈਂਸ ਹੈਗੇ ਆ ਸਾਰੇ।
ਸਾਰੇ ਐਵੀਡੈਂਸ ਹੈ।
ਇਹਨੇ ਆਪਣੇ ਘਰ ਵੀ ਸ਼ੂਟ ਕੀਤੀ ਹੈ। ਇਹਦੇ ਬਾਥਰੂਮ ਦੀ ਇਵਨ ਟਾਈਲਸ ਵੀ ਟੁੱਟ ਗਈ ਸੀਗੀ ਜਦੋਂ ਇਹਨੇ ਮੈਨੂੰ ਸ਼ੂਟ ਕੀਤਾ।
ਤੇ ਉਹਦੀ ਕੋਈ ਫੁਟੇਜ ਵਗੈਰਾ ਹੈਗੀ?
ਉਸ ਦੀ ਫੁਟੇਜ ਨਹੀਂ ਹੈਗੀ, ਘਰ ਦੇ ਅੰਦਰ ਕੈਮਰਾਜ਼ ਨਹੀਂ ਹੁੰਦੇ ਤਾਂ ਸਭ ਨੂੰ ਹੀ ਪਤਾ, ਅਲਾਊਡ ਵੀ ਨਹੀਂ ਹੈਗੇ।
ਨਹੀਂ ਤੇ ਤੁਸੀਂ ਕਿ ਐਵੀਡੈਂਸ ਕਹਿ ਰਹੇ ਹੋ, ਉਹ ਕੀ ਚੀਜ਼?
ਹਾਂ, ਮੇਰੇ ਕੋਲ ਇਹ ਐਵੀਡੈਂਸ ਹੈਗਾ ਕਿ ਇਹਦੇ ਕੋਲ ਗਨ ਹੈਗੀ ਹੈ।
ਮਾਰ ਕੁੱਟ ਕੇ ਇੱਥੋਂ ਲੈ ਲੈਂਦੇ ਸੀ, ਫੋਨ ਲੈ ਜਾਂਦੇ ਸੀ ਇਹਦੇ ਫੋਨ ਤੋਂ, ਪਤਾ ਨਹੀਂ ਕਿੱਥੇ ਕਿੱਥੇ ਮੈਸੇਜ ਭੇਜਣਾ, ਕੀ ਕੁਝ ਕਰਨਾ।
ਹਾਂ,
ਸਾਨੂੰ ਬਹੁਤ ਪਰੇਸ਼ਾਨ ਕੀਤਾ। ਇੱਕ ਮਹੀਨਾ ਕੁੜੀ ਘਰ ਹੀ ਬੈਠੀ ਰਹੀ ਹੈ।
ਮੇਰੇ ਭਰਾਵਾਂ ਨਾਲ ਮੇਰੇ ਸੰਬੰਧ ਬਣਾਏ ਆ, ਜਦ ਕਿ ਇਹਦੇ ਖੁਦ ਦੇ ਇੰਨੇ ਮੈਰੀਟਲ ਅਫੇਅਰ ਸੀਗੇ। ਇਹ ਕਲੱਬਸ ਵਿੱਚ ਵੀ ਜਾਂਦਾ ਸੀ, ਹੋਰ ਕੁੜੀਆਂ ਦੇ ਨਾਲ ਵੀ।
ਅਸੀਂ ਤਿੰਨ ਵਾਰੀ ਇਹਨਾਂ ਨੂੰ ਤਿੰਨ ਵਾਰੀ ਘਰ ਲੈ ਗਏ ਹਾਂ ਜੀ। ਸਾਡੇ ਕੋਲ ਮਾਫੀਆ ਮੂਫੀਆ ਮੰਗ ਕੇ ਫਿਰ ਵਾਪਸ ਲੈ ਕੇ ਗਏ ਆ।
ਮਾਫੀਆ ਮੰਗ ਕੇ ਸਾਨੂੰ ਵਾਪਸ ਲੈ ਗਏ।
ਸਾਰੇ ਮਾਫੀਆ ਮੰਗ ਕੇ ਆਏ ਅੱਗੇ ਤੋਂ।
ਨਹੀਂ ਤੇ ਵਿਆਹ ਤੋਂ ਬਾਅਦ ਵੀ ਇਹਨਾਂ ਦੇ ਮੈਰਿਜ ਅਫੇਅਰ ਜਿਹੜੇ ਬਾਅਦ ਚੱਲਦੇ ਪਏ,
ਫੋਟੋ ਨਿਕਲੀ, ਲਵ ਲੈਟਰ ਨਿਕਲੇ ਹੈ।
ਹਾਂਜੀ, ਕਿਉਂਕਿ ਇਹ ਕਲੱਬਸ ਵਗੈਰਾ ਵਿੱਚ ਜਾਂਦੇ ਸੀ, ਉੱਥੇ ਕੁੜੀਆਂ ਨਾਲ ਇਹਦੇ ਅਫੇਅਰਸ ਹੈਗੇ ਆ।
ਅਰਸ਼ੀ ਸਲਮਾਨੀ, ਬਹੁਤ ਕੁੜੀਆਂ ਹੈ ਜੀਆਂ, ਸਾਡੇ ਕੋਲ ਬਹੁਤ ਪ੍ਰੂਫ ਹੈ।
ਤੇ ਕੋਈ ਇੱਕ ਐਵੀਡੈਂਸ ਦਿਖਾ ਸਕਦੇ ਹੋ ਤੁਸੀਂ ਜਿਹੜਾ ਕਿ ਇੰਨਾ ਕੁ ਤੁਸੀਂ ਕਹਿ ਰਹੇ ਹੋ?
ਅਸੀਂ ਇਸ ਕਰਕੇ ਆਇਆ ਕਿ ਨਹੀਂ ਵੀ ਕਿਸੇ ਹੋਰ ਕੁੜੀ ਦੀ ਇੱਜ਼ਤ ਨਾ ਖਰਾਬ ਹੋਵੇ, ਕਿਸੇ ਹੋਰ ਕੁੜੀ ਦੀ ਇੱਜ਼ਤ ਨਾ ਖਰਾਬ ਹੋਵੇ।
ਠੀਕ ਹੈ।
ਕਿਸੇ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਕਿਸੇ ਕੁੜੀ ਦੀ ਇੱਜ਼ਤ ਨਾ ਖਰਾਬ ਹੋਵੇ।
ਐਵੀਡੈਂਸ ਆਪਾਂ ਸਾਰੇ ਦਿਖਾਤੇ ਹੋਏ ਅੰਦਰ ਪੇਸ਼ ਕਰਤੇ ਹੋਏ ਆ।
ਅਸੀਂ ਇਸ ਕਰਕੇ ਨਹੀਂ ਕੁਛ ਕਰ ਸਕਦੇ।
ਤੇ ਤੁਸੀਂ
ਇਹਨਾਂ ਨੂੰ ਸਮਾਜਿਕ ਇਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੈ।
ਸਰ ਹਰ ਇੱਕ
ਗੋਲਡ ਸਾਰਾ ਸਾਡੇ ਤੋਂ ਲੈ ਲਿਆ, ਇੱਕ ਕੁੜੀ ਦਾ ਕੰਨ ਖਾਲੀ ਕਰਤੇ।
ਸ਼ਾਦੀ ਤੋਂ ਅਗਲੇ ਦਿਨ ਇਹ ਸਭ ਕੁਝ ਲੈ ਲਿਆ, ਕੁਝ ਨਹੀਂ ਦਿੱਤਾ।
ਕਿਤੇ ਲੰਚ ਡਿਨਰ ਤੇ ਜਾਂਦੇ ਸੀ,
ਜਦੋਂ ਮੈਂ ਮੰਗਿਆ, ਮੇਰੇ ਮਾਪਿਓ ਨੇ ਮੈਨੂੰ ਦਿੱਤਾ, ਕਹਿੰਦੇ ਹੁਣ ਆਹ ਸਾਡਾ ਹੈ, ਤੈਨੂੰ ਕੁਝ ਨਹੀਂ ਮਿਲੂਗਾ।
ਇਹਨਾਂ ਨੇ ਕਦੀ ਇਹਨਾਂ ਨੇ ਕੋਈ ਅੱਜ ਤੱਕ ਕੁੜੀ ਨੂੰ ਮੰਗਲ ਸੂਤਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਸਭ ਕੁਝ ਇਹਨਾਂ ਤੋਂ ਲਵਾ ਲਿਆ।
ਲੰਚ ਡਿਨਰ ਤੇ ਜਾਂਦੇ ਸੀਗੇ ਤਾਂ ਪਹਿਨਾ ਦੇਣਾ, ਫਿਰ ਲੋਕਰ 'ਚ ਰੱਖ ਲੈਣਾ ਆਪਣੇ ਘਰ।
ਸਰ ਇੱਕ ਬਾਪ ਦੀ ਨਾ ਦਿਲੀ ਤਮੰਨਾ ਹੁੰਦੀ ਬੇਟੀ ਨੂੰ ਸਭ ਕੁਝ ਨਾਚਦਾ ਨਾ ਤੋਰਨਾ, ਸਭ ਕੁਝ ਹੁੰਦਾ ਕਰਨਾ, ਪਰ ਜਦੋਂ ਵਿਆਹ ਤੋਂ ਬਾਅਦ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਹੈ, ਇਹੋ ਜਿਹੇ ਹਾਲਾਤ ਆ ਜਾਂਦੇ ਆ, ਤੇ ਕੀ ਤੁਹਾਨੂੰ ਲੱਗਦਾ ਕਿ ਪਹਿਲਾਂ ਜਾਂਚ ਪੜਤਾਲ ਤੁਸੀਂ ਪੂਰੀ ਨਹੀਂ ਸੀ ਕੀਤੀ?
ਅਸੀਂ ਜਾਂਚ ਪੜਤਾਲ ਪੂਰੀ ਕੀਤੀ ਸੀ ਜੀ। ਇਹਨਾਂ ਨੇ ਜਿਹੜੇ ਵੀ ਰਿਸ਼ਤੇਦਾਰ ਆਸੇ ਪਾਸੇ ਦਿਖਾਏ, ਸਾਰੇ ਨਕਲੀ ਸੀ। ਕੋਈ ਚਾਚਾ ਚਾਚੀ ਨਹੀਂ ਸੀ, ਕੋਈ ਤਾਇਆ ਤਾਇਆ ਨਹੀਂ ਸੀ, ਕੋਈ ਦਾਦਾ ਦਾਦੀ ਨਹੀਂ ਸੀ, ਕੋਈ ਮਾਸੜ ਨਹੀਂ ਸੀ, ਕੋਈ ਮਾਸੀ ਨਹੀਂ ਸੀ, ਕੋਈ ਮਾਮਾ ਨਹੀਂ ਸੀ, ਮਾਮੀ ਨਹੀਂ ਸੀ,
ਨਕਲੀ ਰਿਸ਼ਤੇਦਾਰ ਸੀ, ਕੋਈ ਨਹੀਂ ਹੈ, ਸਭ ਨਕਲੀ ਗਲੀ ਵਾਲੇ ਦੇ
ਕੀ ਤੁਹਾਡੇ ਕਹਿਣ ਦਾ ਮੀਨਿੰਗ ਕਿ ਜਿਹੜੇ ਰਿਸ਼ਤੇਦਾਰ ਵਿਆਹਾਂ ਦੇ ਵਿੱਚ ਆਏ ਸੀਗੇ
ਸਭ ਸਾਰੇ ਪੇਡ ਸੀਗੇ,
ਸਭ
ਸਾਰੇ ਪੇਡ ਸੀਗੇ?
ਸਾਰੇ ਪੇਡ ਸੀਗੇ ਜੀ।
ਪੇੜ ਸੀ, ਗਲੀ ਵਾਲੇ ਸੀ, ਕੋਈ ਇਧਰ ਉਧਰ ਦੇ ਸੀ।
ਸਾਡੇ ਕੋਲ ਸਾਰੀਆਂ ਫੋਟੋਆਂ ਪਈਆਂ, ਸਾਰਾ ਕੁਝ ਪਈਆਂ। ਕੋਈ ਤਾਇਆ ਚਾਚਾ ਨਹੀਂ ਸੀ, ਕੋਈ ਮਾਸੀ ਨਹੀਂ ਸੀਗੀ, ਕੋਈ ਭੂਆ ਨਹੀਂ ਸੀ, ਫੁੱਫੜ ਨਹੀਂ ਸੀ, ਕੁਝ ਨਹੀਂ ਸੀਗਾ।
ਇਹਦਾ ਦੁਕਾਨਦਾਰੀ ਤੋਂ ਇਲਾਵਾ ਇਹਦਾ ਹਵਾਲੇ ਦਾ ਕੰਮ ਹੈ, ਮੈਚ ਫਿਕਸਿੰਗ ਦਾ ਵੀ ਕੰਮ ਕਰਦਾ।
ਇਹਦੇ ਸਾਡੇ ਕੋਲ ਸਾਰਾ ਕੁਝ ਮੰਗ ਕੇ ਇਹਨਾਂ ਦਾ ਗੋਲਡ ਤੱਕ ਲਿੱਤਾ ਇਹਨਾਂ ਨੇ।
ਹਵਾਲਾ ਬੁੱਕੀ।
ਨਹੀਂ ਮੈਡਮ, ਉਹੀ ਗੱਲ ਕਹੋ ਜਿਹੜੀ ਕਿ ਤਾਂ ਵਿਦਨ ਪ੍ਰੂਫ ਗੱਲ ਕਰ ਸਕੋ ਕਿ
ਵਿਦ ਇਨ ਪ੍ਰੂਫ ਹੈ ਜੀ, ਮੇਰੇ ਸਾਹਮਣੇ ਫੋਨ ਕਰਦਾ ਹੁੰਦਾ ਸੀਗਾ। ਮੈਚ ਫਿਕਸਿੰਗ ਦਾ ਕੰਮ ਇਹਨੇ ਸਟਾਰਟਿੰਗ 'ਚ ਮੈਨੂੰ ਦੱਸਤਾ ਸੀਗਾ।
ਤੀਜੇ ਦਿਨ ਹੀ ਡਰ ਪਤਾ ਸੀ ਮੈਂ ਸਿਰ ਖੋਲ ਦਿੰਦਾ ਜੇ ਤੂੰ ਆਵਾਜ਼ ਉਠਾਈ ਤਾਂ।
ਤੇ ਮੈਡਮ, ਜਦੋਂ ਇਹ ਚੀਜ਼ਾਂ ਤੁਹਾਨੂੰ ਸ਼ੋਅ ਪਹਿਲਾਂ ਹੀ ਕਰ ਦਿੱਤੀਆਂ ਸੀ ਤੇ ਸ਼ਾਦੀ ਤੋਂ ਬਾਅਦ ਕੀਤੀਆਂ,
ਸ਼ਾਦੀ ਤੋਂ ਬਾਅਦ ਜੀ। ਹਾਂਜੀ,
ਅਸੀਂ ਇੱਕ ਵਾਰੀ ਇੱਕ ਮਹੀਨੇ ਬਾਅਦ ਇਹਨੂੰ ਘਰ ਲੈ ਆਏ ਸੀ। ਜਦੋਂ ਬਾਹਰ ਕੁੱਟਿਆ, ਬਹੁਤ ਮਾਰਿਆ ਕੁੱਟਿਆ ਸਰ, ਇੱਕ ਮਹੀਨੇ ਬਾਅਦ ਘਰ ਲੈ ਗਏ।
ਤੇ ਉਹ ਜਦੋਂ ਇਹਨਾਂ ਨੂੰ ਮਾਰੇ ਕੁੱਟਿਆ ਸੀ ਉਦੋਂ ਕੰਪਲੇਂਟ ਵਗੈਰਾ, ਪੁਲਿਸ ਵਗੈਰਾ ਕੰਪਲੇਂਟ ਨਹੀਂ?
ਅਸੀਂ ਉਸ ਵੇਲੇ ਡਰਦੇ ਮਰੇ। ਦੇਖੋ, ਕੋਈ ਹਰ ਬਾਪ ਕਹਿੰਦਾ ਵੀ ਮੇਰੀ ਕੁੜੀ ਉੱਥੇ ਬਸੇ ਦੁਬਾਰਾ, ਕੋਈ ਗੱਲ ਨਹੀਂ, ਹਰ
ਬਸ ਇਹ ਚਾਂਸ
ਸ਼ਾਦੀ ਦੇ ਮਹੀਨੇ ਦੋ ਮਹੀਨੇ ਵਿੱਚ ਕੌਣ ਚਾਹੁੰਦਾ ਹੈ?
ਬੰਦਾ ਕੰਪਰੋਮਾਈਜ਼ ਵਾਲ ਚੱਲਦਾ।
ਬੰਦਾ ਕੰਪਰੋਮਾਈਜ਼ ਕਰਨ ਦੀ ਸੋਚਦਾ ਕਿ ਚਲੋ ਕੋਈ ਨਹੀਂ, ਵਸਾਨ ਦਾ ਸੋਚਦੇ ਆ।
ਇਹਨਾਂ ਨੇ ਫਿਰ ਮਾਫੀਆਂ ਮੰਗੀਆਂ ਸਾਡੇ ਕੋਲ, ਬਹੁਤ ਮਾਫੀਆਂ ਮੰਗੀਆਂ, ਬੜੀ ਵਾਰੀ ਆਏ, ਤਿੰਨੇ ਮਾਂ ਬਾਪ ਸਾਰੇ ਆਏ ਆ।
ਇਹਨੇ ਹਾਈ ਲੈਵਲ ਤੇ ਸ਼ਾਦੀ ਕਰਕੇ ਅਸੀਂ ਇੱਕਦਮ ਤੋੜਨਾ ਸਾਨੂੰ ਬੈਟਰ ਨਹੀਂ ਲੱਗਿਆ।
ਅਸੀਂ ਤਿੰਨ ਵਾਰੀ ਕੁੜੀ ਘਰ ਲੈ ਕੇ ਗਏ ਆ। ਉਸ ਤੋਂ ਬਾਅਦ ਗੁੰਡੇ ਭੇਜੇ ਨੇ।
ਮੇਰੀ ਭੈਣ ਨਾਲ ਬੜੀ ਕੁੱਟਮਾਰ ਕਰੀ ਹੈ ਜੀ, ਬਹੁਤ ਕੁੱਟਮਾਰ ਕਰੀ ਹੈ, ਬਹੁਤ ਜ਼ਿਆਦਾ ਕੁੱਟਮਾਰ ਕਰੀ ਹੈ ਉਹਨਾਂ ਨੇ।
ਉਸਕਾ
ਰਿਵਾਲਵਰ ਵੀ ਜੋ ਹੈਗਾ ਉਹਦੇ ਕੋਲ, ਜੋ ਵੈਪਨ ਹੈ, ਉਹ ਵੀ ਇਹਦੇ ਇਸ ਜਗ੍ਹਾ ਤੇ ਮਾਰਿਆ ਇੰਨੀ ਜ਼ੋਰ ਕੇ, ਉਹ
ਆਹ ਜਵਾੜਾ ਇਹਦਾ, ਜਵਾੜਾ ਟੁੱਟਿਆ ਹੋਇਆ, ਆਹ ਜਵਾੜਾ ਟੁੱਟਿਆ ਹੋਇਆ ਇਹਦਾ।
ਮੇਰਾ ਜੋ ਪਰਮਾਨੈਂਟ ਟੁੱਟ ਚੁੱਕਾ
ਜਵਾੜਾ ਟੁੱਟ ਗਿਆ ਇਹਦਾ।
ਇਸ ਦਾ ਮੈਡੀਕਲ ਕੋਈ ਕਰਾਇਆ ਸੀ?
ਜਿਹਦਾ।
ਹਾਂਜੀ,
ਹਾਂਜੀ, ਸਭ ਕੁਝ ਪ੍ਰੂਫ
ਹੈਗਾ, ਸਭ ਕੁਝ ਹੈ,
ਬਿਲਕੁਲ ਹੈਗਾ ਜੀ, ਸਾਰੇ
ਦਿੱਤੇ ਆਪਾਂ, ਸਾਰੇ ਪ੍ਰੂਫ ਦਿੱਤੇ ਆ
ਸਭ ਕੁਝ ਦਿੱਤਾ।
ਪ੍ਰੂਫ ਹੈਗੇ ਨੇ।
ਵਿਦ
ਤੇ
ਸਾਰੇ ਪ੍ਰੂਫ ਆਏ।
ਪ੍ਰੂਫ।
ਅੱਜ ਇੱਥੇ ਪਹੁੰਚੋ, ਕੀ ਕਾਰਨ, ਕਿੰਨਾ ਸਮੇਂ ਹੋ ਗਿਆ ਕੰਪਲੇਂਟ ਦਿੱਤੀ ਨੂੰ?
ਜੀ।
ਆ ਜਾਓ, ਕੋਈ ਗੱਲ ਨੀ, ਥਾਣੇ ਬਾਹਰ ਆ ਜਾਓ।
ਮੈਡਮ, 2 ਮਿੰਟ, 2 ਮਿੰਟ। ਠੀਕ ਹੈ।
ਤੁਸੀਂ
ਤੁਸੀਂ ਦੇਖ ਸਕਦੇ ਹੋ ਜਿਹੜੀ ਕਿ SHO ਸਾਹਿਬ ਨੇ ਬਾਹਰ ਆਏ ਸੀ, ਪਰਿਵਾਰਿਕ ਸਦੱਸਿਆਂ ਨੂੰ ਬੁਲਾ ਰਹੇ ਨੇ, ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਾਫੀ ਸੀਰੀਅਸ ਐਲੀਗੇਸ਼ਨ ਲਗਾਏ ਗਏ ਨੇ।
ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਅੱਜ ਅਸੀਂ ਲੁਧਿਆਣੇ ਤੋਂ ਆਏ ਹਾਂ। ਇਹਨਾਂ ਦੇ ਕੋਈ ਨਾਨਾ ਨਾਲ ਕੋਈ ਬਦਮਾਸ਼ ਗੁੰਡੇ ਆਏ ਸੀ, ਉਹਨਾਂ ਨੇ ਸਾਨੂੰ ਧਮਕੀ ਦਿੱਤੀ ਕਿ ਤੁਸੀਂ ਲੁਧਿਆਣੇ ਕਿੱਦਾਂ ਵਾਪਸ ਜਾਓਗੇ, ਤੁਹਾਨੂੰ ਲੁਧਿਆਣੇ ਨਹੀਂ ਜਾਣ ਦੇਣਾ
ਸਰ, ਪੁਲਿਸ ਪ੍ਰਸ਼ਾਸਨ ਹੁਣ ਤੁਹਾਡੇ ਨਾਲ ਕਾਰਵਾਈ ਕਰਦੇ ਦੇ ਸਹਿਯੋਗ ਕਰਦਾ ਨਜ਼ਰ ਆ ਰਿਹਾ।
ਜੀ। ਦੇਖੋ ਜੀ, ਸਾਨੂੰ ਹਾਂਜੀ, ਸਾਨੂੰ ਲੱਗ ਰਿਹਾ ਜੀ ਸਾਡੇ ਨਾਲ ਇਨਸਾਫ ਹੋਏਗਾ ਔਰ ਅਸੀਂ ਤੁਹਾਡੇ ਤੋਂ ਵੀ ਮੰਗ ਕਰਦੇ ਹਾਂ ਸਾਡਾ ਇਨਸਾਫ ਹੋਏ।
ਹੁਣ ਵੀ ਤੁਹਾਨੂੰ SHO ਸਾਹਿਬ ਬੁਲਾਉਣ ਆਏ ਨੇ। ਤੁਸੀਂ ਦੇਖ ਸਕਦੇ ਹੋ ਇਨਸਾਫ ਦੀ ਮੰਗ ਨੂੰ ਲੈ ਕੇ ਜਿਹੜਾ ਪਰਿਵਾਰ ਇੱਥੇ ਪਹੁੰਚਿਆ ਹੋਇਆ। ਮੈਡਮ, ਹੁਣ ਤੁਸੀਂ ਮੈਡਮ ਚਾਹੁੰਦੇ ਕੀ ਹੋ ਕਿ ਇਨਸਾਫ ਦੀ ਮੰਗ ਨੂੰ?
ਅਸੀਂ ਚਾਹੁੰਦੇ ਸਾਡਾ ਇਨਸਾਫ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੇ, ਸਖਤ ਤੋਂ ਸਖਤ ਸਜ਼ਾ ਮਿਲੇ।
इंसाफ होना चाहिए, इनको सजा मिलनी चाहिए अब।
ਜੋ ਇੰਡੀਅਨ ਕਾਨੂੰਨ ਦੇ ਹਿਸਾਬ ਨਾਲ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਬਰਬਾਦ ਨਾ ਹੋਵੇ।
ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਵਿਵਾਦ ਕਾਫੀ ਹੀ ਜ਼ਿਆਦਾ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਸੀ। ਦੂਜਾ ਪੱਖ ਦੇਖ ਲਿਆ, ਉਹ ਵੀ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦਾ। ਸਾਡਾ ਚੈਨਲ ਜਿਹੜਾ ਪੁਸ਼ਟੀ ਨਹੀਂ ਕਰਦਾ ਕਿ ਜਿਹੜੇ ਆਰੋਪ ਇਹਨਾਂ ਵੱਲੋਂ ਲਗਾਏ ਗਏ ਨੇ, ਜਿਹੜੇ ਆਰੋਪ ਇਹਨਾਂ ਦੇ ਨਿੱਜੀ ਨੇ। ਦੂਜਾ ਪੱਖ ਜ਼ਰੂਰ ਆਪਣਾ ਪੱਖ ਸਾਂਝਾ ਕਰਨਾ ਚਾਹੇ ਤਾਂ ਕਰ ਸਕਦਾ। ਹੋਰ ਕੋਈ ਨਵੀਂ ਅਪਡੇਟ ਲੈ ਕੇ ਫਿਰ ਆ ਜਾਵਾਂਗੇ। ਹੁਣ ਤੱਕ ਸਾਡੇ ਨਾਲ ਬਣਿਆ ਜੀ, ਆਪ ਦਾ ਬਹੁਤ ਬਹੁਤ ਧੰਨਵਾਦ।